जो कभी बनी थी।
ਤੁਸੀਂ ਜੁੜੇ ਹੋ D D S news channel. D D S news channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਤਾਜ਼ਾ ਖਬਰ ਆਈ ਹੈ ਰਈਆ ਤੋਂ, ਜਿੱਥੇ ਕਿ ਟਰੈਕਟਰ ਮਾਰਚ ਕੀਤਾ ਗਿਆ। ਇਸ ਮੌਕੇ ਤੇ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਟਰੈਕਟਰ ਮਾਰਚ ਕੀਤਾ ਗਿਆ ਅਤੇ ਕਿਸਾਨ ਆਗੂਆਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਆਪਣੀਆਂ ਮੰਗਾਂ ਨੂੰ ਲੈ ਕੇ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਦਰਸ਼ਨ ਕੌਰ ਬਿਦਾਦਪੁਰ ਦੀ ਰਈਆ ਤੋਂ।
ਰਈਆ ਵਿਖੇ ਤੋਂ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਆਪਾਂ, ਜੋ ਕਿ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਦੂਰ ਤੱਕ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਇਹ ਲੰਮੀ ਲਾਈਨ ਆ ਰਹੀ ਆ।
ਹਰਿਆਣਾ ਤੇ ਕੇਂਦਰ ਦੀ ਸਰਕਾਰ ਜ਼ੁਲਮ ਕਰਨ ਵਾਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਹਾਏ ਹਾਏ।
ਤੁਹਾਨੂੰ ਰਈਏ ਤੋਂ ਲਾਈਵ ਤਸਵੀਰਾਂ ਜੋ ਦਿਖਾ ਰਹੇ ਆ,
ਹਾਏ ਹਾਏ
ਜੋ ਕਿ ਸੈਂਟਰ ਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਆ।
ਨਿੱਜੀਕਰਨ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ੇ ਤੇ ਲੀਕ ਮਾਰੋ, ਲੀਕ ਮਾਰੋ, ਲੀਕ ਮਾਰੋ। ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ, ਮਾਫ ਕਰੋ, ਮਾਫ ਕਰੋ। ਹਰਿਆਣਾ ਦੀ ਸਰਕਾਰ ਬਾਰਡਰਾਂ ਤੇ ਜ਼ੁਲਮ ਕਰਨ ਵਾਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ੁਭਕਰਨ ਨੂੰ ਸ਼ਹੀਦ ਕਰਨ ਵਾਲੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਸ਼ੁਭਕਰਨ ਨੂੰ ਸ਼ਹੀਦ ਕਰਨ ਵਾਲੀ ਸਰਕਾਰ ਦਾ ਬੇੜਾ ਗਰਕ, ਬੇੜਾ ਗਰਕ, ਬੇੜਾ। ਨੌਜਵਾਨਾਂ ਨੂੰ ਕਟਾਪਾ ਕਰਨ ਵਾਲੀ ਸਰਕਾਰ ਦਾ ਰਵੇ ਕੱਖ ਨਾ, ਰਵੇ ਕੱਖ ਨਾ, ਰਵੇ। ਨੌਜਵਾਨਾਂ ਨੂੰ ਕਟਾਪਾ ਕਰਨ ਵਾਲੀ ਸਰਕਾਰ ਦਾ ਬੇੜਾ ਗਰਕ, ਬੇੜਾ ਗਰਕ, ਬੇੜਾ ਗਰਕ।
ਡਬਲਯੂਟੀਓ ਦੀਆਂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਾਸ਼ੀਵਾਦ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਬਿਲਾਸਪੁਰ। ਤੁਸੀਂ ਦੇਖ ਰਹੇ ਹੋ ਅੱਜ ਰਈਆ ਵਿਖੇ ਜੋ ਕਿ ਟਰੈਕਟਰ ਮਾਰਚ ਕੱਢਿਆ ਗਿਆ ਵਾ ਤੇ ਬਹੁਤ ਦੂਰ ਤੱਕ ਜਿਹੜੇ ਆ ਕਿਸਾਨ ਆਗੂ ਆਪਣੇ ਟਰੈਕਟਰ ਲੈ ਕੇ ਇੱਥੇ ਸ਼ਾਮਲ ਹੋਏ ਆ ਤੇ ਵੱਖ-ਵੱਖ ਜਥੇਬੰਦੀਆਂ ਚੋਂ ਜੋ ਕਿ ਸੰਯੁਕਤ ਮੋਰਚੇ ਵੱਲੋਂ ਇੱਥੇ ਸਾਰੇ ਵੀਰ ਸ਼ਾਮਲ ਆ, ਅ, ਆਗੂ ਸਾਹਿਬਾਨ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਵੀ ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਵਾ ਤੇ ਇਹ ਕਾਹਦੇ ਸੰਬੰਧ ਵਿੱਚ ਆ। ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਰਈਆ ਵਿਖੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਧਾਨ ਸਾਹਿਬ ਜੀ, ਆਹ ਜਿਹੜਾ ਰੋਡ ਮਾਰਚ ਕੱਢਿਆ ਗਿਆ, ਰੋਡ ਮਾਰਚ, ਇਹ ਕਾਹਦੇ ਸੰਬੰਧ ਵਿੱਚ ਕੱਢਿਆ ਗਿਆ ਜੀ?
ਇਹ ਜੀ ਅੱਜ ਦਾ ਜਿਹੜਾ ਟਰੈਕਟਰ ਮਾਰਚ ਆ, ਇਹ ਪਿਛਲੀਆਂ ਜਿਹੜੀਆਂ ਘਟਨਾਵਾਂ ਖਨੌਰੀ 'ਚ ਵਾਪਰੀਆਂ, ਜਿਹੜੀਆਂ ਸ਼ੰਭੂ ਬਾਰਡਰ ਤੇ ਵਾਪਰੀਆਂ, ਉਹਨਾਂ ਘਟਨਾਵਾਂ ਦੇ ਰੋਸ ਵਜੋਂ ਇਹ ਅੱਜ ਦਾ ਮਾਰਚ ਕੀਤਾ ਜਾ ਰਿਹਾ। ਤੇ ਨਾਲ ਹੀ ਜਿਹੜਾ ਐਸਕੇਐਮ ਭਾਰਤ ਆ, ਉਹਦਾ ਆਪਣਾ ਵੀ ਮੋਰਚਾ ਲਗਾਤਾਰ ਚੱਲ ਰਿਹਾ, ਉਹਦਾ ਸੰਘਰਸ਼ ਲਗਾਤਾਰ ਚੱਲ ਰਿਹਾ। ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਸੀ, ਇਹ ਰੋਡ ਜਾਮ ਸੀ ਸਾਰੇ। ਉਹ ਉਸ ਤੋਂ ਬਾਅਦ ਦੁਬਾਰਾ ਮੀਟਿੰਗ ਹੋਈ ਆ ਐਸਕੇਐਮ ਦੀ, ਜਿਹਦੇ 'ਚ ਚਾਰ ਸੌ ਤੋਂ ਵੱਧ ਜਥੇਬੰਦੀਆਂ ਦੇਸ਼ ਭਰ ਦੀਆਂ ਇਕੱਠੀਆਂ ਹੋਈਆਂ। ਉਹਨਾਂ ਨੇ ਫਿਰ ਫੈਸਲਾ ਕੀਤਾ ਵੀ ਇਹ ਅੱਜ ਦੇ ਦਿਨ ਛੱਬੀ ਮਾਰਚ ਨੂੰ ਇਸ ਰੋਸ ਵਜੋਂ ਇਹ ਟਰੈਕਟਰ ਮਾਰਚ ਕੀਤਾ ਜਾਊ। ਤੇ ਮੰਗਾਂ ਉਹਨਾਂ ਦੀਆਂ ਮੁੱਖ ਤੌਰ ਤੇ ਹੈਗੀਆਂ ਵੀ ਫਸਲਾਂ ਦੀ ਘੱਟੋ ਘੱਟ ਕੀਮਤ ਜਿਹੜੀ ਉਹ ਤੈਅ ਕੀਤੀ ਜਾਵੇ ਤੇ ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਹਰ ਤਰ੍ਹਾਂ ਦਾ ਕਰਜ਼ਾ ਜਿਹੜਾ ਉਹ ਵਾਪਸ।
ਅੱਜ ਕੀ ਮੈਸੇਜ ਆ, ਖਾਸ ਕਰਕੇ ਕੀ ਮੈਸੇਜ ਦੇਣਾ ਚਾਹੁੰਦੇ ਆ ਸੈਂਟਰ ਦੀ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ?
ਅੱਜ ਦੇ ਮਾਰਚ ਦਾ ਮੈਸੇਜ ਇਹੋ ਹੀ ਆ ਵੀ ਸਰਕਾਰ ਨੂੰ ਚਾਹੀਦਾ ਵੀ ਲੋਕਤੰਤਰ ਨੂੰ ਬਹਾਲ ਰਹਿਣ ਦੇਵੇ। ਲੋਕਾਂ ਦਾ ਸੜਕਾਂ ਦੇ ਉੱਤੇ ਜਾਣਾ, ਦਿੱਲੀ ਰਾਜਧਾਨੀ ਆ ਦੇਸ਼ ਦੀ, ਉੱਥੇ ਜਾਣਾ ਉਹਨਾਂ ਦਾ ਅਧਿਕਾਰ ਆ, ਉਹਨਾਂ ਨੂੰ ਜਾਣ ਦਿੱਤਾ ਜਾਵੇ, ਰਸਤੇ ਬੰਦ ਨਾ ਕੀਤੇ ਜਾਣ। ਤੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ, ਕਿਉਂਕਿ ਸਾਡਾ ਜਿਹੜਾ ਸੰਵਿਧਾਨ ਆ ਉਹ ਸਾਨੂੰ ਆਗਿਆ ਦਿੰਦਾ ਆਪਣੇ ਹੱਕ ਲਈ ਲੜਨ ਦਾ ਤੇ ਮੰਗਾਂ ਨੂੰ ਮੰਗਣ ਦਾ, ਅਸੀਂ ਉਹਨਾਂ ਮੰਗਾਂ ਦੀ ਪ੍ਰਾਪਤੀ ਵਾਸਤੇ ਲੜ ਰਹੇ ਹਾਂ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਮੈਦਾਨ ਦੇ ਵਿੱਚ ਆਉਣ। ਮੋਦੀ ਦੀ ਸਰਕਾਰ ਜਿਹੜੀ ਫਾਸ਼ੀਵਾਦ ਪੈਦਾ ਕਰਨ ਤੇ ਤੁਲੀ ਆ, ਉਹ ਸਰਕਾਰ ਨੂੰ ਹਰਾਉਣਾ ਬੜਾ ਜ਼ਰੂਰੀ ਆ। ਉਹਦੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ, ਉਹਨਾਂ ਨੂੰ ਭੰਗ ਦੇਣਾ ਬਹੁਤ ਜ਼ਰੂਰੀ ਆ। ਇਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਉਹ ਨਿਕਲਣ ਮੈਦਾਨ 'ਚ। ਤੇ ਜਿਹੜੇ ਆਉਣ ਵਾਲੇ ਦਿਨਾਂ 'ਚ ਚੌਦਾਂ ਤਰੀਕ ਨੂੰ ਐਸਕੇਐਮ ਦਾ ਸੱਦਾ ਚੌਦਾਂ ਮਾਰਚ ਦਾ ਤੇ ਦਿੱਲੀ ਜਾਣ ਦਾ, ਉਹਦੇ ਤੇ ਵੀ ਫੁੱਲ ਢਹਿ ਜਾਣ। ਤੇ ਇਹ ਬਾਕੀ ਜਿਹੜੇ ਐਕਸ਼ਨ ਆਉਂਦੇ ਆ ਐਸਕੇਐਮ ਦੇ, ਬਹੁਤ ਸੋਚ ਸਮਝ ਕੇ ਸਿਆਣੀ ਲੀਡਰਸ਼ਿਪ ਆ।
ਤੁਸੀਂ ਵੀ ਇਹਦਾ ਕਹਿਣ ਦਾ ਭਾਵ ਆ ਦਿੱਲੀ ਨੂੰ ਕੂਚ ਕਰ ਰਹੇ ਹੋ ਚੌਦਾਂ ਤਰੀਕ
ਚੌਦਾਂ ਮਾਰਚ ਨੂੰ ਜਾ ਰਿਹਾ ਐਸਕੇਐਮ ਜਾ ਰਿਹਾ ਤੇ ਸਾਡੀ ਦਿਹਾਤੀ ਮਜ਼ਦੂਰ ਸਭਾ, ਮੈਂ ਪੰਜਾਬ ਦਾ ਜਨਰਲ ਸਕੱਤਰ ਹਾਂ, ਅਸੀਂ ਇਸ ਮੋਰਚੇ ਦੀ ਪੁਰਜੋਰ ਸ਼ਬਦਾਂ 'ਚ ਫਿਜ਼ੀਕਲੀ ਵੀ ਤੇ ਹਰ ਤਰੀਕੇ ਦੇ ਨਾਲ ਇਹਦੀ ਮਦਦ ਕਰਦੇ ਹਾਂ, ਹਰ ਵੇਲੇ ਇਹਦੀ ਸਮਰਥਨ ਪੂਰਾ ਪੂਰਾ।
ਜੀ, ਸਮਰਥਨ ਦਿੰਦੇ। ਓਕੇ ਜੀ, ਧੰਨਵਾਦ।
ਅਸੀਂ ਇੱਥੋਂ ਕੱਢ ਕੀਤਾ ਰੋਸ ਮਾਰਚ ਕਰ ਰਹੇ ਹਾਂ ਕਿ ਸਾਡੇ ਜਿਹੜੇ ਕਿਸਾਨ ਗਏ ਆ, ਜਾਂ ਉਹ ਖਨੌਰੀ ਬਾਰਡਰ ਤੇ ਆ ਜਾਂ ਉਹ ਸ਼ੰਭੂ ਬਾਰਡਰ ਤੇ ਆ, ਉੱਥੇ ਕਿਸਾਨਾਂ ਤੇ ਜਿਹੜੀ ਸਰਕਾਰ ਵਾ ਹਰਿਆਣੇ ਦੀ, ਉਹਨੇ ਬਹੁਤ ਹੀ ਜ਼ੁਲਮ ਢਾਇਆ। ਸਾਡਾ ਲੋਕਤੰਤਰੀ ਹੱਕ ਵਾ, ਸਾਡਾ ਡਾਕਟਰ ਅੰਬੇਦਕਰ ਨੇ ਸਾਨੂੰ ਪ੍ਰੋਟੈਸਟ ਕਰਨ ਦਾ ਹੱਕ ਦਿੱਤਾ ਕਿ ਸ਼ਾਂਤਮਈ ਢੰਗ ਦੇ ਨਾਲ ਅਸੀਂ ਆਪਣਾ ਪ੍ਰੋਟੈਸਟ ਜ਼ਾਹਰ ਕਰ ਸਕਦੇ ਹਾਂ। ਜਿਸ ਤਰ੍ਹਾਂ ਯੂਰਪ ਦੇ ਵਿੱਚ ਡਬਲਿਊ ਟੀ ਦੀਆਂ ਡਬਲਿਊ ਟੀ ਓ ਦੀਆਂ ਨੀਤੀਆਂ ਦੇ ਖਿਲਾਫ ਉਹਨਾਂ ਕਿਸਾਨਾਂ ਨੇ ਬੜੇ ਬੜੇ ਟਰੈਕਟਰਾਂ ਤੇ ਮਾਰਚ ਕੀਤਾ, ਜਾਂ ਉਹ ਸਪੇਨ ਦੇ ਵਿੱਚ ਕੀਤਾ, ਜਾਂ ਉਹ ਫਰਾਂਸ ਦੇ ਵਿੱਚ ਕੀਤਾ, ਡੈਨਮਾਰਕ ਦੇ ਵਿੱਚ, ਪੁਰਤਗਾਲ ਦੇ ਵਿੱਚ ਕੀਤਾ, ਪਰ ਉਹਨਾਂ ਸਰਕਾਰਾਂ ਨੇ ਉਹਨਾਂ ਨੂੰ ਬੜੀ ਇਮਾਨਦਾਰੀ ਨਾਲ ਅੱਗੇ ਜਾਣ ਦਿੱਤਾ। ਇੱਥੋਂ ਕਿ ਗੱਲ ਕਿ ਉਹ ਜਿਹੜਾ ਦਫ਼ਤਰ ਹੈ ਯੂ ਐਨ ਓ ਦਾ, ਉੱਥੋਂ ਤੱਕ ਵੀ ਉਹਨਾਂ ਨੇ ਘਿਰਾਓ ਕੀਤਾ। ਸ਼ਾਂਤਮਈ ਪ੍ਰੋਟੈਸਟ ਕਰਨ ਦਾ ਸਾਨੂੰ ਹੱਕ ਵਾ। ਸਾਡਾ ਅੱਜ ਦਾ ਮਕਸਦ ਜਿਹੜਾ ਸਾਡੇ ਕਿਸਾਨ ਵੀਰਾਂ ਤੇ ਜ਼ੁਲਮ ਹੋਇਆ, ਜਾਂ ਉਹ ਸ਼ੁਭਕਰਨ ਸਿੰਘ ਵਾ, ਜਾਂ ਉਹ ਅੰਮ੍ਰਿਤਪਾਲ ਇੱਕ ਲੜਕਾ ਜਿਹੜਾ ਲੰਗਰ ਦੀ ਸੇਵਾ ਕਰਦਾ, ਜਾਂ ਸਾਡੇ ਪੰਜ ਕਿਸਾਨ ਇੱਕ ਦਿਨ ਬੋਰੀਆਂ 'ਚ ਪਾ ਕੇ ਪਿੱਛੇ ਖਿੱਚ ਲੈ ਗਏ ਨੌਜਵਾਨ, ਦੋ ਜਿਹੜੇ ਹੋਰ ਨੌਜਵਾਨ ਉਹਨਾਂ ਨੂੰ ਵੀ ਬੋਰੀਆਂ 'ਚ ਪਾ ਕੇ ਲੈ ਗਏ ਆ। ਅਸੀਂ
ਕੀ ਉਹਨਾਂ ਕਿਸਾਨਾਂ ਦਾ ਪਤਾ ਚੱਲ ਚੁੱਕਾ ਵਾ ਜੋ ਬੋਰੀਆਂ 'ਚ ਪਾ ਕੇ ਖੜੇ ਆ, ਕਿ ਉਹਨਾਂ ਦੇ ਵਾਲੀ ਵਾਰਸਾਂ ਨੂੰ ਪਤਾ ਵਾ ਜਾਂ ਜਥੇਬੰਦੀਆਂ ਨੂੰ ਪਤਾ ਵੀ ਇੰਨੇ ਕਿਸਾਨ ਗਾਇਬ ਆ, ਉਹ ਮਿਲ ਗਿਆ ਜਾਂ ਨਹੀਂ ਮਿਲੇ?
ਨਹੀਂ ਜੀ, ਉਹਨਾਂ ਚੋਂ ਇੱਕ ਸਿਰਫ ਜਿਹੜਾ ਨੌਜਵਾਨ ਅੰਮ੍ਰਿਤਪਾਲ, ਉਹਨੂੰ ਦਿੱਤਾ ਵਾ, ਜਿਹੜਾ ਬਹੁਤ ਹੀ ਉਹਨੂੰ ਕੁੱਟ ਕੁਟਾਪਾ ਕੀਤਾ ਜ਼ਖਮੀ ਹਾਲਤ ਦੇ ਵਿੱਚ। ਪਰ ਉਹ ਪੰਜ ਨੌਜਵਾਨ ਜਿਨ੍ਹਾਂ ਤੇ ਤਸ਼ੱਦਦ ਕੀਤਾ ਤੇ ਉਹਨਾਂ ਨਾਲ ਦੋ ਨੌਜਵਾਨ ਹੋਰ ਵੀ ਬੋਰੀਆਂ ਦੇ ਵਿੱਚ ਪਾ ਕੇ ਲੈ ਗਏ ਆ, ਉਹਨਾਂ ਦਾ ਅਜੇ ਤੱਕ ਨਹੀਂ ਆ ਕੋਈ ਪਤਾ ਨਹੀਂ ਦਿੱਤਾ।
ਕੋਈ ਪਤਾ ਨਹੀਂ ਲੱਗਾ।
ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਉਹ ਸਾਨੂੰ ਵਾਪਸ ਦਿੱਤੇ ਜਾਣ। ਇਹਨਾਂ ਹੀ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।